ਮੰਗ। ਇਸ ਸਬੰਧੀ ਕੱਲ ਤੁਹਾਨੂੰ ਥਰਮਲ ਥਾਣਾ ਵਿਖੇ ਇਤਲਾਹ ਮਿਲੀ ਸੀ ਇੱਕ ਆਕਾਸ਼ਦੀਪ ਸਿੰਘ ਨਾਮ ਦਾ ਵਿਅਕਤੀ ਸੀਗਾ ਜਿਸ ਨੇ ਇਤਲਾਹ ਦਿੱਤੀ ਸੀ ਕਿ ਉਸ ਦੇ ਘਰ ਕੁਝ ਬੰਦਿਆਂ ਨੇ ਫਾਇਰਿੰਗ ਕਰ ਦਿੱਤੀ ਆ। ਜਿਸ ਤੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਜਿਸ ਤਰ੍ਹਾਂ ਕੰਪਲੇਂਟ ਵੱਲੋਂ ਦੱਸਿਆ ਗਿਆ ਸੀਗਾ ਕਿ ਫਾਇਰਿੰਗ ਕਰਨ ਵਾਲੇ ਸੰਦੀਪ ਸਿੰਘ ਅਤੇ ਹਦੀਪ ਸਿੰਘ ਅਤੇ ਕਲਪਸ਼ਰਤਾ ਦੱਸਿਆ ਗਿਆ ਸੀਗਾ। ਅਸੀਂ ਉਹਨਾਂ ਤੇ ਬੀਐਨਐਸ ਦੀ ਧਾਰਾ 109 ਜੋ ਕਿ ਅਟੈਂਪਟ ਟੂ ਮਰਡਰ ਆ ਤੇ ਆਰਮ ਸੈਕਟ ਦੀਆਂ ਧਾਰਾਵਾਂ ਤਹਿਤ ਅਸੀਂ ਮੁਕੱਦਮਾ ਦਰਜ ਕਰਕੇ ਤਰੀਫ਼ ਤੇ ਤਫ਼ਤੀਸ਼ ਸ਼ੁਰੂ ਕੀਤੀ ਸੀ ਜੀ ਦੌਰਾਨੇ ਤਫਤੀਸ਼ ਇਹ ਚੀਜ਼ ਸਾਹਮਣੇ ਆਈ ਸੀ ਕਿ ਜੋ ਕੰਪਲੇਨੈਂਟ ਹੈ ਤੇ ਜੋ ਅਕਿਊਜ਼ ਨੇ ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਇਕੱਠੇ ਉੱਠਣਾ ਬੈਠਣਾ ਵੀ ਸੀਗਾ ਤੇ ਇਹਨਾਂ ਦੀ ਕੋਈ ਕਾਮਨ ਫਰੈਂਡ ਸੀਗੀ ਕੋਈ ਲੜਕੀ ਸੀ ਉਸ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਕਹਾ ਸੁਣੀ ਹੋ ਗਈ ਸੀ ਜਿਸ ਕਰਕੇ ਇਹ ਆਪਸੀ ਲੜਾਈ ਹੋਈ ਤੇ ਉੱਥੇ ਫਾਇਰਿੰਗ ਦਾ ਇਨਸੀਡੈਂਟ ਹੋਇਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇੱਕ ਮੰਨਾ ਰਾਜਾ ਨਾਮ ਦਾ ਵਿਅਕਤੀ ਹੈ ਜੋ ਕਿ ਰਾਜਸਥਾਨ ਜਿਹੜਾ ਆਪਣੇ ਸਟੇਟ ਦਾ ਰਹਿਣ ਵਾਲਾ ਹੈ ਉਸ ਦੀ ਵੀ ਇਨਵੋਲਵਮੈਂਟ ਸਾਹਮਣੇ ਆਈ ਸੀ ਤੇ ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਮੰਨਾ ਰਾਜਾ ਨੂੰ ਗ੍ਰਿਫਤਾਰ ਕਰ ਲਿਆ ਕਿਹੜੇ ਹਾਰ ਸੀ ਇਹ ਪਰ ਉਹ ਲੈਸਨ ਸੀ ਸੀ ਇਸ ਸਬੰਧੀ ਅਸੀਂ ਮਨਨ ਰਾਜਨ ਨੂੰ ਗ੍ਰਿਫਤਾਰ ਕੀਤਾ ਹੈ ਜੀ ਸਾਡੀ ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਹੈ ਥੀ ਡੂਰਿੰਗ ਇਨਵੈਸਟੀਗੇਸ਼ਨ ਜਿੱਦਾਂ ਹੀ ਕੋਈ ਵੈਪਨ ਦੀ ਰਿਕਵਰੀ ਹੁੰਦੀ ਹੈ ਜਾਂ ਹੋਰ ਥੋੜਾ ਹੈਗਾ ਉਸ ਸਬੰਧੀ ਅਸੀਂ ਤੁਹਾਨੂੰ ਸ਼ੇਅਰ ਕਰਦੇ ਮੀਡੀਆ ਦਾ ਮਾਮਲਾ ਕਰਦੇ ਆਪਾਂ ਪੀਐਸ ਨਾਲ ਆਖਿਆ ਰਹੇ ਕਿ ਦੇਖੋ ਇਸ ਸਬੰਧੀ ਅਸੀਂ ਸਪਸ਼ਟ ਕਰਨਾ ਚਾਹੁੰਦੇ ਆ ਮੀਡੀਆ ਰਾਹੀਂ ਕਿ ਜਿਸ ਤਰੀਕੇ ਦੀਆਂ ਕੁਝ ਅਫਵਾਹਾਂ ਚੱਲ ਰਹੀਆਂ ਸੀ ਕਿ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨਾਲ ਇਹ ਬੰਦੇ ਸਬੰਧਤ ਨੇ ਇਸ ਇਨਸੀਡੈਂਟ ਦਾ ਕਿਸੇ ਤਰੀਕੇ ਦਾ ਕੋਈ ਵੀ ਪੋਲਿਟੀਕਲ ਕਨੈਕਸ਼ਨ ਨਹੀਂ ਹੈ ਇਹ ਜੋ ਆਕਾਸ਼ਦੀਪ ਹੈ ਤੇ ਜੋ ਦੋਸ਼ੀ ਨੇ ਇਹ ਦੋਸਤ ਨੇ ਵਾਕਫ ਨੇ ਇੱਕ ਕੋਈ ਲੜਕੀ ਸੀਗੀ ਇਹਨਾਂ ਦੀ ਕਾਮਨ ਫਰੈਂਡ ਸੀ ਉਸ ਨੂੰ ਲੈ ਕੇ ਕਹਾ ਸੋਣੀ ਹੁੰਦੀ ਹੈ ਉਸ ਨਿਜੀ ਰੰਜਿਸ਼ ਕਰਕੇ ਇਹ ਜੋ ਲੜਾਈ ਝਗੜਾ ਹੁੰਦਾ ਤੇ ਪੋਲਿਟੀਕਲ ਕਨੈਕਸ਼ਨ ਜਾਂ ਇਸ ਤਰੀਕੇ ਦੀ ਦੂਰ ਦੂਰ ਤੱਕ ਕੋਈ ਗੱਲ ਨਹੀਂ ਹੈ ਤੇ ਸਾਡੀ ਵੀ ਇਹੀ ਅਪੀਲ ਹੈ মিডিਆ ਰਾਹੀਂ ਵੀ ਇਦਾਂ ਦੀਆਂ ਜੋ ਅਫਵਾਹਾਂ ਹਨ ਉਹਨਾਂ ਤੋਂ ਬਰੀਅਤ ਕੀਤਾ ਜਾਵੇ